ਸਾਡੇ ਕੋਲ ਪੰਚਾਇਤ ਵਾਲੀ ਮੋਟਰ ਹੁੰਦੀ ਸੀ ਬਈ, ਉਹ ਸਾਹਮਣੇ ਉੱਥੇ ਆ, ਸਾਡੀਆਂ ਬਾਰੀਆਂ ਹੁੰਦੀਆਂ ਸੀਗੀਆਂ।
ਹਾਂਜੀ। ਹਾਂ
ਇਹ ਵੀ ਨੱਕਾ ਲਾਉਣ ਆਉਂਦਾ ਹੁੰਦਾ ਸੀ ਮੋਟਰ ਤੇ, ਮੈਂ ਵੀ।
ਹਾਂ।
ਇਹ ਉੱਥੋਂ ਵਿਹਲਾ ਜਿਹਾ ਹੋ ਕੇ ਮੇਰੇ ਕੋਲ ਨੂੰ ਆ ਗਿਆ, ਕਹਿੰਦਾ ਬਾਈ, ਕਹਿੰਦਾ ਜੇ ਜੇਸੀਬੀ ਕਿਰਾਏ ਤੇ ਕਰਨੀ ਹੋਵੇ ਕਿੰਨੇ ਕੁ ਚ ਹੋਊਗੀ ਦਿਹਾੜੀ ਲਈ?
ਅੱਛਾ।
ਮੈਂ ਕਿਹਾ ਯਾਰ ਪਤਾ ਨਹੀਂ, ਪਤਾ ਕਰਕੇ ਦੱਸ ਦੂੰ। ਕਹਿੰਦਾ ਅੰਦਾਜ਼ਾ ਜਿਹਾ। ਮੈਂ ਦਸ ਪੰਦਰਾਂ ਹਜ਼ਾਰ ਤਾਂ ਲਊਗਾ ਜੀ।
ਹਾਂ।
ਮੈਂ ਕਿਹਾ ਤੈਂ ਕੀ ਕਰਨਾ? ਕਹਿੰਦਾ ਜਿਹੜੇ ਆਲੇ ਦੁਆਲੇ Ielts ਸੈਂਟਰ ਬਣੇ ਆ ਇਹ ਢਾਹ ਕੇ ਆਉਣੇ ਆ। ਕਹਿੰਦਾ ਕੁੜੀਆਂ ਵਿਆਹ ਕਰਾ ਕਰਾ ਬਾਹਰ ਨੂੰ ਜਾਈ ਜਾਂਦੀਆਂ, ਯਾਰ ਸਾਡੇ ਤਾਂ ਵਿਆਹ ਹੀ ਨਹੀਂ ਹੋਣੇ ਫਿਰ।
ਤਾਂ ਹੀ ਇਹਨੇ ਗੁੱਸਾ ਕੱਢਿਆ। ਪਾਸਪੋਰਟ ਦਿਖਾਈ ਕੱਢ ਕੇ ਬਾਈ ਨੂੰ, ਬਾਈ ਨੂੰ ਤਾਂ ਦਿਖਾ ਦੇ।
ਹਾਂ, ਪਾਸਪੋਰਟ ਦਿਖਾ
ਆ ਬਾਈ ਦੇਖ ਪਾਸਪੋਰਟ,
ਡੈਰੀ ਬਣਾ ਲਈ, ਡੈਰੀ ਬਣੀ।
ਆ ਲੈ,
ਡੈਰੀ ਬਣਾਈ ਫਿਰਦਾ ਤੇ ਆ ਦੇਖ
ਆਹਾ, ਸੱਚੀ ਗੱਲ ਆ।
ਆ ਦੇਖ ਲਓ, ਲੈ ਕੋਲੇ ਨੂੰ ਕਰਕੇ ਦਿਖਾ ਦੀ ਬਾਈ ਪਾਸਪੋਰਟ ਇਹਦਾ।
ਆ ਹਿਸਾਬ ਕਿਹੜਾ ਆ, ਦਿੱਲੀ ਮੋਰਚਾ ਲਾਇਆ ਸੀ ਕਹਿੰਦਾ ਆ ਚੇਤੂ ਦਾ ਆ ਦੇ ਆ ਢਾਈ ਸੌ ਦੀਆਂ ਤਿੰਨ ਬੋਤਲਾਂ ਵੀ ਲਿਖੀ ਫਿਰਦਾ, ਕਹਿੰਦਾ ਦਿੱਤੀਆਂ, ਕਹਿੰਦਾ ਆ ਸਾਰਾ ਲਿਖੀ ਫਿਰਦਾ।
ਦਿੱਲੀ ਮੋਰਚਾ, ਚੇਤੂ ਕਾ ਹਿਸਾਬ। ਇਹ ਦੱਸੋ,
ਆ ਪਿੱਛੇ ਨੌ ਕਿੱਲੇ ਵੀ ਲਿਖੇ ਹੋਏ ਆ।
ਆਹ ਦੇਖ ਲਓ,
ਹਾਂ ਹਾਂ,
ਆ ਦੇਖ ਆ ਤਾਂ ਜਾ ਆ ਦੇਖ,
ਆਹ ਇਹਦੀ ਫੋਟੋ ਦਿਖਾ ਦਿੰਦੇ ਆ ਤੁਹਾਨੂੰ, ਆਹ ਪਾਸਪੋਰਟ ਤੇ ਇਹਦੀ ਫੋਟੋ। ਇਹ ਤਾਂ ਸਾਹਮਣੇ ਦਿਖਾਈ ਦਿੱਤਾ।
ਉਹ ਸਾਹਮਣੇ ਬੰਦਾ ਖੜਾ।
ਬੰਦਾ ਦਾ ਲਗਾਦਾ ਸਾਹਮਣੇ। ਇਹਦਾ ਮੈਨੂੰ ਹੁਣ ਪਤਾ ਲੱਗਿਆ ਪਾਸਪੋਰਟ ਦਾ ਰਾਜ ਵੀ ਆ, ਖਰਾਬ ਕਿਉਂ ਕਰੀ ਬੈਠਾ।
ਆਹ ਰਾਜ ਆ ਪਾਸਪੋਰਟ ਦਾ, ਨਿਕਲਿਆ ਰਾਜ ਵੀ ਬਾਹਰ।
ਨਹੀਂ ਗੱਲ ਵੀ ਸਹੀ ਆ, ਸਾਰੇ Ielts ਸੈਂਟਰ ਆ ਨਾ ਜਿਹੜੇ, ਇਹ ਢਾਓ ਪਹਿਲਾਂ ਦਾ ਜੇਸੀਬੀ ਲਿਆ ਕੇ। ਕਹਿੰਦਾ ਇੰਨਾ ਗੁੱਸਾ ਗਾ। ਗੱਲ ਸਹੀ ਆ ਬਾਈ, ਕੁੜੀਆਂ ਇੱਥੋਂ ਸਾਰੀਆਂ Ielts ਕਰਕੇ ਉੱਧਰ ਜਾਈ ਜਾਂਦੇ ਆ।
ਬਿਲਕੁਲ ਹਾਂ।
ਠੀਕ ਹੈ।
ਇੱਥੇ ਆਪਣੇ ਸੱਤ ਸੈਂਟਰ ਆ ਬਾਈ, ਸੱਤਾਂ ਦੇ ਸੱਤ ਸੈਂਟਰ ਹੀ ਭਰੇ ਹੋਏ ਆ।
ਹਾਂ। ਅੱਛਾ।
ਰਾਏਕੋਟ ਚਲੇ ਜਾਈ, ਰਾਏਕੋਟ ਚ ਅਸੀਂ ਗਿਣਤੀ ਕਰਨ ਲੱਗ ਗਏ Ielts ਸੈਂਟਰਾਂ ਦੀ, ਬੱਤੀ ਸੈਂਟਰ, ਉਹਨਾਂ ਚ ਇੱਕ ਵੀ ਸੈਂਟਰ ਖਾਲੀ ਨਹੀਂ।
ਹਾਂ ਹਾਂ।
ਕਾਲਜ ਚ ਆ ਜੀ, ਕਾਲਜ ਚ ਅੱਗੇ ਭੀੜ ਲੱਗੀ ਹੁੰਦੀ ਸੀ, ਬੱਸ ਤੇ ਬੱਸ ਚੜੀ ਆਉਂਦੀ ਸੀ, ਕੁੜੀਆਂ ਮੁੰਡੇ ਭਰੇ ਹੁੰਦੇ ਸੀ, ਕਾਲਜਾਂ 'ਚ ਜਾਂਦੇ ਸੀ।
ਹੂੰ।
ਹੁਣ ਤੂੰ ਕਾਲਜ 'ਚ ਦੇਖ ਲਈ, ਭੀੜ ਇੱਕ ਪਰਸੈਂਟ ਨਹੀਂ ਹੈਗੀ, ਸਾਰੀ ਦੀ ਸਾਰੀ ਭੀੜ ਸੈਂਟਰਾਂ 'ਚ।
ਤੇ ਬਾਈ ਆਹ ਜਿਹੜੀ ਗੱਲ ਕਹੀ ਆ ਹਨਾ ਮੁੰਡੇ ਨੇ ਵੀ ਸੁਧਾਰ ਆਪਣਾ ਕਾਲਜ ਆ, ਕਾਲਜ 'ਚ ਕਾਂ ਬੋਲਦੇ ਆ ਬਾਈ।
ਹੂੰ ਹੂੰ
ਕੋਈ ਟਾਈਮ ਸੀਗਾ ਵੀ ਕਾਲਜ ਭਰਿਆ ਹੁੰਦਾ ਸੀਗਾ, ਵੀ ਕਿੰਨੇ ਆਪਣੇ ਮੁੰਡੇ ਕੁੜੀਆਂ ਪੜ੍ਹਦੇ ਹੁੰਦੇ ਸੀ।
ਬਿਲਕੁਲ।
ਹੁਣ ਕਾਲਜ 'ਚ ਕੋਈ ਐਡਮਿਸ਼ਨ ਕਰਾ ਕੇ ਨਹੀਂ ਰਾਜੀ। ਇਹਦਾ ਕਾਰਨ ਕੀ ਮੰਨਦੇ ਹੋ ਬਾਈ ਵੀ ਬਾਰ੍ਹਵੀਂ ਤੋਂ ਬਾਅਦ ਸਿੱਧੀ Ielts ਕਰਕੇ ਜਾਣਾ ਤੁਹਾਨੂੰ ਕੀ ਲੱਗਦਾ ਵੀ ਸਹੀ ਆ ਇਹ?
ਨਹੀਂ, ਮੈਂ ਤਾਂ ਸਹੀ ਮੰਨਦਾ ਨਹੀਂ ਇਹਨੂੰ, ਪਰ ਲੋਕਾਂ 'ਚ ਬਣਿਆ ਹੋਇਆ ਸੀਗਾ, ਇੱਕ ਧਾਰਨਾ ਬਣ ਗਈ ਵੀ ਬਾਰਾਂ ਪੜ੍ਹਾਓ ਜਵਾਕ ਨੂੰ, ਬਾਰਾਂ ਕਰਕੇ Ielts ਕਰਾਓ, ਬਾਹਰ ਤੋਰ ਦਿਓ।
ਹਾਂ। ਹੂੰ।
ਹੁਣ ਜਿਵੇਂ ਇਹਨਾਂ ਨੇ ਗਿਣਤੀ ਕੀਤੀ ਆ ਵੀ ਰਾਏਕੋਟ 'ਚ ਬੱਤੀ ਨੇ, ਸੁਧਾਰ 'ਚ ਸੱਤ ਨੇਗੇ।
ਹਾਂਜੀ। ਹੂੰ।
ਉਹ ਜਿਹੜੇ Ielts ਸੈਂਟਰ ਬਣਿਆ ਇਕੱਲੀਆਂ ਕੁੜੀਆਂ ਲਈ ਥੋੜ੍ਹਾ, ਇਹਨਾਂ ਲਈ ਵੀ ਹੈਗੇ ਨੇ। ਇਹ ਪੜ੍ਹਦੇ ਨਹੀਂ, ਕੁੜੀਆਂ ਪੜ੍ਹ ਜਾਂਦੀਆਂ ਨੇ, ਕੁੜੀਆਂ ਪੜ੍ਹ ਕੇ ਚਲੇ ਜਾਂਦੀਆਂ, ਉਡੀਕੀ ਜਾਂਦੇ ਵੀ ਸਾਨੂੰ ਕੋਈ ਸੱਦੂਗੀ।
ਹਾਂ।
ਇਹ ਵੀ ਗੱਲ ਸਹੀ ਆ, ਆਪਾਂ ਬਾਈ ਇਹ
ਕਿਉਂ ਕਰ ਤਾਂ ਇਹ ਸਕਦੇ ਨੇ
ਹਾਂ,
ਗੱਲ ਸਹੀ ਆ ਬਾਈ।
ਹੈ।
ਲੈ ਵੀ ਤੂੰ ਨਹੀਂ Ielts ਕੀਤੀ?
ਯਾਰ ਆਪਾਂ ਬਾਈ Ielts ਕਰਕੇ ਕੀ ਲੈਣਾ ਵਾ ਇੱਥੇ?
ਹਾਂ
ਠੀਕ ਆ, ਇੱਕ ਵਾਰੀ ਗੇੜਾ ਕੱਢਿਆ ਏ ਤਾਂ ਫਿਰ ਆਪਦਾ ਪੰਜਾਬ ਤਾਂ ਬਾਈ ਆਪਦਾ ਹੀ ਪੰਜਾਬ ਹੁੰਦਾ ਵਾ।
ਹਾਂ। ਅੱਛਾ, ਤੂੰ ਮਤਲਬ ਬਾਹਰ ਜਾ ਆਇਆ।
ਹਾਂ, ਮੈਂ ਜਾਇਆ ਬਾਈ, ਗੇੜਾ ਕੱਢਿਆ ਏ।
ਬਾਹਰ ਕੀ ਆ ਮਾਹੌਲ ਫਿਰ?
ਯਾਰ ਬਾਹਰ ਮੇਰੇ ਕੋਈ ਬੁਲਾਉਂਦਾ ਨਹੀਂ, ਕੋਈ ਚਲਾਉਂਦਾ ਨਹੀਂ।
ਹਾਂ
ਇੱਥੇ ਜਿਹਦੇ ਕੋਲੇ ਜਾਈਦਾ, ਕਦੇ ਇਹਦੀ ਮੋਟਰ ਤੇ ਬਹਿ ਗਏ, ਕਦੇ ਬਾਈ ਉਹਨਾਂ ਕੋਲੇ ਮਿਲ ਗਏ, ਕਦੇ ਰਾਤ ਨੂੰ ਬਹਿ ਗਏ, ਕਦੇ ਦਿਨੇ ਬਹਿ ਗਏ।
ਹਾਂ।
ਉੱਥੇ ਕੀ ਆ, ਉੱਥੇ ਕਿਸੇ ਨੇ ਬੁਲਾਉਣਾ ਨਹੀਂ ਹੈਗਾ, ਬਸ ਤੁਰੇ ਜਾਓ, ਬਹਿ ਜਾਓ, ਦੇਖੀ ਜਾਓ ਸਾਰਿਆਂ ਨੂੰ, ਆਹੀ ਕੁਛ ਉੱਥੇ।
ਇੱਥੇ ਜਿਵੇਂ ਇਹਦੀ ਮੋਟਰ ਤੇ ਕਦੇ ਕਿਹਦੀ ਮੋਟਰ ਤੇ?
ਕੰਮ ਕਰ ਲੋ ਕੰਮ ਤਾਂ। ਹਾਂ, ਇੱਥੇ ਨਜ਼ਾਰੇ ਆ। ਇਹਦੇ ਕੋਲੇ ਮੋਟਰ ਤੇ ਆ ਜਾਣਾ ਆ, ਬਾਈ ਉਹਨਾਂ ਨੂੰ ਮਿਲ ਪਏ, ਕਦੇ ਬਹਿ ਗਏ ਘਰੇ, ਬਹਿ ਗਏ ਬਾਈ ਉਹਨੂੰ ਆਪਣੇ ਘਰੇ ਬਾਈ ਆ ਜਾਂਦਾ ਕਈ ਵਾਰੀ, ਬੈਠੇ ਘਰੇ ਮਾਹੌਲ ਬਣਾ ਲਿਆ, ਜਾਂ ਮੋਟਰ ਤੇ ਤਾਂ ਅਸੀਂ ਪੱਕਾ ਹੀ ਰਹਿਣਾ ਵਾ।
ਹਾਂ ਹਾਂ ਹਾਂ।
ਉਹ ਨਹੀਂ ਮਿਲਣਾ ਉੱਥੇ।
ਹਾਂ, ਉਹ ਉੱਥੇ ਹੈ ਹੀ ਨਹੀਂ। ਇੱਥੇ ਸਾਰੇ ਇਕੱਠੇ ਹੋ ਕੇ ਬਹਿਣਾ, ਉੱਥੇ ਕਿਹਨੇ ਆਉਣਾ ਬਾਈ?
ਠੀਕ ਆ।
ਜਿਹੜੇ ਜੇ
ਸੋ ਗੱਲ ਇਹ ਆ ਬਾਈ, ਮੈਂ ਤਾਂ ਆਪ ਦੇਖਿਆ। ਚਲੋ ਮੈਂ ਇੱਕ ਚੀਜ਼ ਤੁਹਾਨੂੰ ਮੈਂ ਇਹ ਸਵਾਲ ਤਾਂ ਕੀਤਾ ਸੀ, ਮੈਂ ਇਹ ਚੀਜ਼ ਚਾਹਣਾ, ਦੇਖ ਤੂੰ ਜਿਵੇਂ ਦੱਸਿਆ ਵੀ Ielts ਸੈਂਟਰ ਜ਼ਿਆਦਾ ਨੇ, ਜੇ ਇੱਥੇ ਆਈ ਪੀ ਐਸ ਦੀ ਭਰਤੀ ਦੇ ਲਈ ਕੋਈ ਆਪਾਂ ਦੇਖ ਲਓ ਬਾਈ ਰੈਕੋਰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਟ੍ਰੇਨਿੰਗ ਸੈਂਟਰ ਹੈਗਾ।
ਨਹੀਂ ਹੈਗਾ।
ਫਿਰ ਆਪਾਂ ਕਹਿਣੇ ਆਪਾਂ ਗੁਜਰਾਤ ਦੇ ਵਿੱਚ ਜਾ ਕੇ ਦੇਖ ਲਈਏ, ਉੱਥੇ Ielts ਸੈਂਟਰ ਨਹੀਂ ਗਏ, ਉੱਥੇ ਆਈ ਪੀ ਐਸ ਦੀ ਟ੍ਰੇਨਿੰਗ ਦੇ ਲਈ ਕੋਚਿੰਗ ਸੈਂਟਰ ਬਣੇ ਹੋਏ ਆ ਬਾਈ, ਸਾਰੇ ਉਹਨਾਂ ਨੇ ਇਹ ਸਕੂਲ ਖੋਲ੍ਹੇ ਹੋਏ ਆ। ਆ ਫਿਰ ਉਹ ਬੰਦੇ ਆ ਜਿਹੜੇ ਆਈ ਪੀ ਐਸ ਦੀ ਤਿਆਰੀ ਕਰਦੇ ਆ, ਜੱਜ ਬਣਦੇ ਆ, ਆਈ ਪੀ ਐਸ ਅਫਸਰ ਬਣਦੇ ਆ, ਵੱਡੇ ਵੱਡੇ ਅਹੁਦਿਆਂ ਤੇ ਹੁੰਦੇ ਆ।
ਆਪਣੇ ਬਸ ਵਿਚਾਰੇ ਦੇ ਮੂੰਹਾਂ ਵੱਲ ਨਹੀਂ ਦੇਖਦੇ ਰਹਿ ਜਾਂਦੇ।
ਤੇ ਆਪਣੇ ਆਪਣੇ ਜਿਹੜਾ ਚੀਜ਼ ਬਣੀ ਆ, ਟ੍ਰੈਂਡ ਬਣਿਆ ਵੀ ਬਾਰਾਂ ਕਰਕੇ ਬਾਹਰ ਜਾਓ। ਮੈਂ ਇੱਕ ਗੱਲ ਕਹਿਣਾ ਵੀ ਇੱਥੇ ਕਾਲਜ 'ਚ ਬੰਦਾ ਪੜ੍ਹਿਆ ਹੋਵੇ, ਉਹਨੇ ਵਧੀਆ ਐਜੂਕੇਸ਼ਨ ਕੀਤੀ ਹੋਵੇ, ਜਾ ਕੇ ਵਾਈਟ ਕਾਲਰ ਜੌਬ ਕਰੇ। ਮੈਂ ਬਾਈ ਇੰਗਲੈਂਡ ਜਾ ਕੇ ਆਇਆ, ਉੱਥੇ ਵੀ ਇਹੀ ਗੱਲ ਕਹਿੰਦੇ ਸੀਗੇ, ਕਹਿੰਦੇ ਬਾਰਾਂ ਕਰਕੇ ਇੱਥੇ ਆ ਜਾਂਦੇ ਆ, ਬਾਅਦ ਚ ਜਵਾਕ ਬਾਈ ਜਾ ਕੇ ਰੋਂਦਾ। ਜਾਂ ਤਾਂ ਇੱਥੇ ਕੋਈ ਮਿਸਤਰੀ ਦਾ, ਪਲੰਬਰ ਦਾ ਕੰਮ ਸਿੱਖੋ, ਆਪਣੇ ਕੋਲ ਜੇ ਕੋਈ ਗੁਣ ਹੈਗਾ ਫੇਰ ਤਾਂ ਆਪਾਂ ਉੱਥੇ ਕੰਮ ਕਰ ਸਕਦੇ ਹਾਂ। ਹੁਣ ਬਾਰ੍ਹਵੀਂ ਤੋਂ ਬਾਅਦ ਬੰਦਾ ਕੀ ਕਰੂ ਬਾਈ ਦੱਸ ਉੱਥੇ ਜਾ ਕੇ?
ਨਾ, ਬਿਲਕੁਲ ਬਿਲਕੁਲ ਸਹੀ ਗੱਲ ਆ। ਇੱਕ ਜਿਹੜੇ ਪਹਿਲਾਂ ਦੇ ਵੀ ਗਏ ਹੋਏ ਨੇਗੇ, ਉਹਨਾਂ ਨੂੰ ਬੇਨਤੀ ਆ ਵੀ ਉਧਰ ਪੰਜ ਸਾਲ ਲਾਓ, ਦਸ ਸਾਲ ਲਾਓ, ਦੱਬ ਕੇ ਲਾ ਲਓ, ਉਧਰਲਾ ਪੈਸਾ ਉਧਰ ਨਾ ਖਰਚੋ।
ਹਾਂ
ਜਿਵੇਂ ਇੱਧਰ ਆਪਾਂ ਕਈ ਵਾਰੀ ਕਿਰਸ ਕਰਦੇ ਆ ਵੀ ਘਰ ਦੀ ਬਣਾਉਣੀ ਆ, ਹੱਥ ਘੁੱਟ ਕੇ ਚੱਲ ਪਈਏ, ਉਧਰ ਹੱਥ ਘੁੱਟ ਕੇ ਚੱਲਣ, ਦਸ ਸਾਲ ਲਾ ਕੇ ਇੱਧਰ ਆ ਜਾਓ, ਇੱਧਰ ਆਪਦਾ ਕਾਰੋਬਾਰ ਸ਼ੁਰੂ ਕਰੋ।
ਹਾਂਜੀ ਹਾਂ, ਵੀ ਇੱਧਰ ਜ਼ਮੀਨ ਜਾਇਦਾਦ ਬਣਾਓ ਆਪਦੀ।
ਜਿਹੜੇ ਇੱਧਰ ਜ਼ਮੀਨ ਜਾਇਦਾਦ ਬਣਾਓ ਤੇ ਇੱਧਰ ਆਪਦਾ ਕਾਰੋਬਾਰ ਤੋਰੋ, ਨਾਲ ਪੰਜ ਚਾਰ ਬੰਦਿਆਂ ਨੂੰ ਹੋਰਾਂ ਨੂੰ ਵੀ ਉਹ 'ਚ ਕੰਮ ਮਿਲੂਗਾ, ਚਾਰ ਪੈਸੇ ਕਮਾਉਣ ਲੱਗਣਗੇ, ਘਰ ਚੱਲਣਗੇ।
ਹਾਂ ਹੂੰ
ਤੇ ਬਾਕੀ ਜਿਵੇਂ ਇਹ ਮੁੰਡੇ ਨੇ ਆਪਣੇ ਆਪਣੇ ਪਿੰਡ ਦੀ ਖਾਤਰ, ਸਾਰੇ ਪਿੰਡਾਂ 'ਚ ਮੁੰਡੇ ਜਿਹੜੇ ਨੇ ਨਵੇਂ ਮੁੰਡੇ ਇਹਨਾਂ ਦੀ ਉਮਰ ਦੇ, ਉਹ ਪਿੰਡ ਲਈ ਕੁਛ ਨਾ ਕੁਛ ਕਰਨਾ ਚਾਹੁੰਦੇ ਆ।
ਹਾਂਜੀ ਹੂੰ
ਉਹਨਾਂ ਨੂੰ ਹੁੰਦਾ, ਪਰ ਕੋਲੇ ਪੈਸੇ ਹੈ ਨਹੀਂਗੇ, ਖਰਚਣਗੇ ਕਿੱਥੋਂ?
ਹੂੰ
ਪੰਚਾਇਤਾਂ ਦਾ ਵੀ ਤੁਹਾਨੂੰ ਪਤਾ ਹੀ ਆ, ਫੰਡ ਫੁੰਡ ਇਹੋ ਜਿਹੇ ਆਉਂਦੇ ਨੇ।
ਇਹ ਤਾਂ ਹੈ ਬਾਈ।
ਯਾਨੀ ਐਨ ਆਰ ਆਈਆਂ ਨੂੰ ਬੇਨਤੀ ਆ ਵੀ ਉਹ ਥੋੜਾ ਬਹੁਤਾ ਆਪਦੇ ਆਪਦੇ ਪਿੰਡ ਦੀ ਖਾਤਰ ਬਾਹਰ ਨਾ ਜਾਣ, ਦੂਜੇ ਪਿੰਡ ਨੂੰ ਦੇਣ ਦੀ ਲੋੜ ਨਹੀਂ, ਆਪਦੇ ਪਿੰਡ ਦੀ ਖਾਤਰ ਦੇਖ ਕੇ ਵੀ ਆਹ ਚੀਜ਼ ਬਣਨੀ ਆ, ਨਵੇਂ ਮੁੰਡਿਆਂ ਦੇ ਹੱਥ ਪਿੰਡ ਦੀ ਬਾਗਡੋਰ ਸੰਭਾਲੀ ਜਾਵੇ, ਉਹਨਾਂ ਨੂੰ ਕਿਹਾ ਜਾਵੇ ਵੀ ਤੁਸੀਂ ਕਰੋ, ਹਿਸਾਬ ਸਾਨੂੰ ਦਿਓ ਪੂਰਾ।
ਹੂੰ ਹਾਂ
ਤੇ ਜਿਹੜੇ ਕੰਮ ਹੋਣ ਵਾਲੇ ਆ ਪਿੰਡ ਦੇ, ਜ਼ਿਆਦਾਤਰ ਪਹਿਲੇ ਨੰਬਰ ਤੇ ਆ ਵੀ ਸਾਫ਼ ਸਫਾਈ ਪਿੰਡ ਦੀ ਵਧੀਆ ਹੋਵੇ।
ਹੂੰ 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 ਇੱਧਰ ਦੀ ਕੱਢ ਲਾ ਮੋਟਰਸਾਈਕਲ। ਆਹ ਜਿਹੜੀ ਤੁਸੀਂ ਗੱਲ ਕਹੀ ਆ ਬਾਈ ਵੀ ਐਨ ਆਰ ਆਈ ਆ ਜਿਹੜੇ ਵੀ ਉਹ ਐ ਹੈਲਪ ਕਰਨ ਵੀ ਮੁੰਡੇ ਆਪਣੇ ਕਰਨਾ ਬਹੁਤ ਕੁਝ ਚਾਹੁੰਦੇ ਆ।
ਹਾਂ ਬਿਲਕੁਲ।
ਇੱਕ ਉਦਾਹਰਨ ਬਾਈ ਆਹ ਮੁੰਡਾ ਖੜਾ ਗਾ,
ਹੂੰ
ਇਹ ਹੋ ਗਿਆ ਇਹ ਵੀ ਕਬੱਡੀ ਬਹੁਤ ਵਧੀਆ ਖੇਡਦਾ ਗਾ।
ਹੂੰ ਹੂੰ
ਇਹਦੀ ਨਿਗਾਹ ਦੇ ਵਿੱਚ ਵੀ ਆਪਾਂ ਦੇਖਿਆ ਆਪਣੇ ਨਾਲ ਦੇ ਤਿੰਨ ਚਾਰ ਮੁੰਡੇ ਹਨਾ ਜਿਹੜੇ ਵਧੀਆ ਕਬੱਡੀ ਖੇਡਦੇ ਸੀਗੇ, ਉਹ ਬਾਈ ਪੈਸੇ ਕਰਕੇ ਪਿੱਛੇ ਰਹਿ ਗਏ, ਪੈਸੇ ਕਰਕੇ ਪਿੱਛੇ ਰਹਿ ਗਏ।
ਹਾਂ
ਹੁਣ ਕਬੱਡੀ ਦਾ ਮੈਚ ਲਾਉਣ ਜਾਣਾ ਗਾ, ਕਈ ਵਾਰ ਤਾਂ ਕੋਲੇ ਕਿਰਾਇਆ ਹੈ ਨਹੀਂ ਜਾਂ ਪਿੱਛੇ ਘਰ ਦੇਖਣਾ ਗਾ। ਕਬੱਡੀ ਵੀ ਬਾਈ ਖੇਡਣੀ ਸੌਖੀ ਨਹੀਂ ਪਈ, ਜਿਹਦੇ ਸਿਰ ਦੇ ਉੱਪਰ ਕਬੀਲਦਾਰੀ ਹੋਵੇ ਜਾਂ ਤਾਂ ਉਹ ਘਰ ਵੱਲ ਦੇਖੂ ਜਾਂ ਆਪਦਾ ਕਬੱਡੀ ਦਾ ਖਰਚਾ ਚੱਕੂ।
ਹਾਂ ਬਿਲਕੁਲ ਬਿਲਕੁਲ।
ਕਈ ਮੁੰਡੇ ਆ ਬਾਈ ਐਡੇ ਤਗੜੇ ਸਪੋਰਟਸ ਮੈਨ ਆਪਾਂ ਕਹਿ ਸਕਦੇ ਆ ਨਾ ਸਾਡੇ ਪਿੰਡਾਂ ਵੱਲ ਉਧਰ, ਉਹ ਵਿਚਾਰੇ ਪੈਸੇ ਕਰਕੇ ਪਿੱਛੇ ਰਹਿ ਗਏ।
ਹੂੰ
ਇੰਨੀ ਵਧੀਆ ਉਹਨਾਂ ਦੀ ਖੇਡ ਸੀ। ਮੈਂ ਕਹਿਣਾ ਜੇ ਹਰੇਕ ਐਨ ਆਰ ਆਈ ਜਿਹਨੂੰ ਦਸ ਪੰਦਰਾਂ ਸਾਲ ਹੋ ਗਏ ਪੁਰਾਣੇ ਗਏ ਨੂੰ, ਮੈਂ ਕਹਿਣਾ ਇਹੋ ਜਿਹਾ ਇੱਕ ਅੱਧਾ ਜੇ ਕੋਈ ਮੁੰਡਾ ਹੀ ਸਾਂਭ ਲੈਣਾ ਵੀ ਹਾਂ ਵੀ ਮੁੰਡਿਆ ਵੀ ਤੈਨੂੰ ਖਰਚਾ ਅਸੀਂ ਦੇਵਾਂਗੇ, ਤੂੰ ਆਪਦੀ ਗੇਮ ਵੱਲ ਧਿਆਨ ਦੇ ਵਧੀਆ।
ਹੂੰ ਬਿਲਕੁਲ।
ਮੈਂ ਕਹਿਣਾ ਸਪੋਰਟਸਮੈਨ ਹੀ ਬਹੁਤ ਤਗੜੇ ਉੱਠ ਖੜਨਗੇ ਪੰਜਾਬ ਦੇ ਵਿੱਚੋਂ।
ਜੇ ਹੁਣ ਇਹਦੇ ਪਿੰਡ ਦੇ ਇਹਦੇ ਪਿੰਡ ਦੇ ਕਿੰਨੇ ਹੋਣਗੇ ਬਾਹਰ ਗਏ ਹੋਏ ਸੱਜਣ, ਜਿਹੜੇ ਨਵੇਂ ਗਏ ਉਹਨਾਂ ਨੂੰ ਹੀ ਚਲੋ ਕਹਿੰਦੇ ਉਹਨਾਂ ਤਾਂ ਆਪਦਾ ਹੀ ਨਹੀਂ ਲੋਟ ਆਉਂਦਾ ਹਜੇ।
ਹਾਂਜੀ ਹਾਂਜੀ ਹਾਂਜੀ
ਜਿਹੜੇ ਪੁਰਾਣੇ ਗਏ ਹੋਏ ਨੇ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਹੋ ਗਏ, ਉਹ ਦੋ ਚਾਰ ਜਣੇ ਰਲ ਕੇ ਹੈਲਪ ਕਰ ਦਿੰਦੇ, ਅੱਜ ਨੂੰ ਸਟਾਰ ਬਣਿਆ ਹੁੰਦਾ ਇਹ ਵੀ।
ਹਾਂ
ਜਿਹੜੇ ਹੋਰ ਹੋਰ ਵੀ ਪਲੇਅਰ ਨੇਗੇ, ਕਿਸੇ ਵੀ ਕਬੱਡੀ ਦੇ ਆ, ਫੁੱਟਬਾਲ ਦੇ ਆ, ਕਿਸੇ ਵੀ ਗੇਮ ਨਾਲ ਸੰਬੰਧਿਤ ਨੇ, ਜੇ ਬਾਹਰਲੇ ਉਹਨਾਂ ਦੀ ਹੈਲਪ ਕਰਨ।
ਹਾਂ,
ਇੱਧਰੋਂ ਆਪਾਂ ਨੂੰ ਪਤਾ ਵੀ ਪਰਿਵਾਰਾਂ 'ਚ ਕੰਮ ਇਹੋ ਜਿਹਾ ਹੀ ਹੁੰਦਾ, ਆਪਣੇ ਮਾਂ ਪਿਓ ਪੜ੍ਹਾਉਂਦੇ ਪੜ੍ਹਾਉਂਦੇ ਹੀ ਮਸਾਂ ਨੇਗੇ, ਜਿਹੜੇ ਇਹ ਖਰਚੇ ਨੇ ਖੇਡ ਖੂਡ ਦੇ ਨਹੀਂ ਦੇ ਹੁੰਦੇ।
ਹੂੰ, ਨਹੀਂ ਦੇ ਹੁੰਦੇ।
ਪਰ ਜੇ ਐਨ ਆਰ I ਮਦਦ ਕਰ ਦੇਣ, ਇੱਕ ਪਿੰਡ 'ਚੋਂ ਦੋ ਚਾਰ ਹਰੇਕ ਸਾਲ ਨਿਕਲਦੇ ਨੇ ਪਲੇਅਰ, ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨੇ, ਨਾਂ ਉੱਚਾ ਹੁੰਦਾ ਪਿੰਡ ਦਾ।
ਹਾਂ, ਬਾਬਿਆਂ ਨੂੰ ਔਡੀ ਦੇਣ ਨਾਲੋਂ ਤਾਂ ਚੰਗਾ ਹੀ ਆ।
ਬਿਲਕੁਲ ਚੰਗਾ ਵਾ, ਹਾਂ
ਉਹਨਾਂ ਨੂੰ ਔਡੀ ਦੇਣਾ, ਔਡੀ ਆਉਂਦੀ ਆ ਚਾਲੀ ਲੱਖ ਦੀ, ਖਰਚਾ ਇੱਧਰ ਕਿੰਨਾ ਕੁ ਹੋਣਾ, ਬਦਾਮ ਕਾਜੂਆਂ ਦਾ ਖਰਚਾ ਹੀ ਆ।
ਹਾਂ,
ਹੈਂ, ਵੀ ਬੰਦੇ ਨਾਲੇ ਖੁਰਾਕ ਨਾਲੇ ਪਿੰਡ ਦਾ ਨਾਂ ਰੋਸ਼ਨ ਕਰੂਗਾ।
ਨਾਂ ਰੋਸ਼ਨ ਕਰੂ ਬਿਲਕੁਲ।